Kaler ਪਰਿਵਾਰ ਦਾਸੇ ਕਾ ਪਰਿਵਾਰ ਹੁੰਦਾ ਸੀ ਤੇ
ਚਲੋ ਉਧਰਲੇ ਪਾਸੇ ਉੱਥੇ।
ਰਾਮਾ ਪੱਤੀ।
ਰਾਮਾ ਪੱਤੀ ਦਾ, ਤੇ ਡੇਢ ਸੌ ਬੰਦੇ ਦੇ ਤਕਰੀਬਨ ਧੂਈ ਤੇ ਹੁੰਦਾ ਸੀ, ਤੇ ਬਾਹਰ ਜਾਣ ਕਰਕੇ ਸਾਡੇ ਬੱਚੇ ਤੇ ਬਜ਼ੁਰਗਾਂ ਦੀ ਡੈਥ ਹੋਣ ਕਾਰਨ ਸਾਡੇ ਪਰਿਵਾਰ ਦਾ ਥੋੜ੍ਹਾ ਜਿਹਾ ਇਕੱਠ ਘੱਟ ਗਿਆ ਸੀ, ਵੀਹ ਤੋਂ ਬਾਈ ਬੰਦੇ ਰਹਿ ਗਏ।
ਕਲੇਰ।
ਹੁਣ ਤੂੰ ਬੋਲ।
ਸਾਡੇ ਪਤਾ ਕੀ ਹੈ, ਹੁਣ ਹੁਣ ਸਾਡੀ ਸਾਰੀ ਬੀਚ ਘੱਟੋ ਘੱਟ ਡੇਢ ਸੌ ਦੋ ਸੌ ਬੰਦਾ ਹੁੰਦਾ ਸੀਗਾ ਧੂਈ ਤੇ, ਤੇ ਅੱਜ ਅਸੀਂ ਬੰਦੇ ਦਸ ਹਾਂ।
ਚਲ ਮੈਂ ਬੋਲਦਾ ਹੁਣ।
ਇਹ ਕਾਰਨ ਕੀ ਹੈ? ਕੈਨੇਡਾ ਅਮਰੀਕਾ ਕਰਕੇ ਸਾਰੇ ਬੱਚੇ ਬਾਹਰ ਨੂੰ ਭੱਜਦੇ ਆ ਤੇ ਹਰੇਕ ਦਾ ਵੀਜ਼ਾ ਆ ਲੱਗਦਾ ਬਾਹਰ ਨੂੰ ਵਗ ਜੀ ਬਾਈ, ਉਰੇ ਕੁਛ ਨਹੀਂ।
ਹਾਂ ਹਾਂ, ਬਾਹਰ ਜਾ।
ਉਰੇ ਸਾਡੇ ਇੱਕ- ਇੱਕ ਮੇਨ ਬੰਦਾ ਤੇ ਸਰਦਾਰ ਜੀ ਹੈਗੇ ਇਹ ਗੁਰਪ੍ਰੀਤ ਸਿੰਘ ਜੀ, ਹੁਣ ਇਹ ਬੋਲਣਗੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੇਨਤੀ ਕਰਦੇ ਹਾਂ ਬੱਚਿਆਂ ਤੇ ਆਪਦੇ ਚਾਚੇ ਤਾਇਆਂ ਨੂੰ, ਬਾਬਿਆਂ ਨੂੰ, ਕੋਈ ਭਾਈ ਲੱਗਦਾ, ਕੋਈ ਹੋਰ ਲੱਗਦਾ। ਸਾਡੇ ਦੋ ਪੱਤੀ ਦਾ ਸਹਿਯੋਗ ਵਧੀਆ ਸੀ, ਰਾਮਾ ਪੱਤੀ ਵੱਜਦੀ ਸੀ, ਰਾਮਾ ਪੱਤੀ ਵੀ ਸਾਡੇ ਨਾਲ ਟੱਚ ਦੀ। ਚਲੋ ਹੈਂ, ਇੱਕ ਸਾਡੇ ਤਾਏ ਕਲਾਣਾ ਵੱਜਦਾ ਸੀ, ਇੱਕ ਦਾਸੇ ਕਲਾਣਾ ਵੱਜਦਾ ਸੀ। ਸਾਡਾ ਭਾਈਚਾਰਾ ਬਹੁਤ ਵਧੀਆ ਸਾਂਝ ਤੀ। ਪਤਾ ਕੀ ਹੋਇਆ, ਜੋ ਬੱਚਿਆਂ ਦਾ ਸੁਝਾਅ ਆਇਆ, ਬਾਹਰ ਲੰਘੇ ਬੱਚੇ, ਕੁਝ ਖੇਤ ਖੇਤਾਂ 'ਚ ਚਲੇ ਗਏ, ਉਹ ਵੀ ਆਪਦੇ ਮੋਬਾਈਲਾਂ ਦੇ ਰੁਝਾਨ 'ਚ, ਸੋਸ਼ਲ ਮੀਡੀਆ ਆ ਗਿਆ, ਮੋਬਾਈਲਾਂ ਦੇ ਰੁਝਾਨ 'ਚ ਆਪਦੀ ਵਿਰਸੇ ਨੂੰ ਭੁੱਲ ਗਏ। ਧੂਈ ਤੇ ਇੱਥੇ ਮੱਥਾ ਟੇਕਣ ਵੀ ਨਹੀਂ ਆ ਰਹੇ। ਦੱਸੋ ਹੁਣ ਅਸੀਂ ਚਲੋ ਆ ਬੈਠੇ ਹਾਂ, ਵੀਹ ਪੱਚੀ ਦੀ ਦਸ ਪੰਦਰਾਂ ਬੰਦੇ ਖੜੇ ਆ, ਚਾਚੇ ਹੋਰੀ ਖੜੇ ਨੇ।
ਅਸੀਂ ਦਸ ਬੰਦੇ ਖੜੇ ਹਾਂ ਸਾਰੇ।
ਹਾਂ, ਚਾਰ ਬੰਦੇ ਖੜੇ ਆ।
ਦੱਸੋ ਅਸੀਂ ਕੀ ਕਰੀਏ ਹੁਣ, ਆਪਣੇ ਵਿਰਸੇ ਭੁੱਲ ਜਾਂਦੇ ਨੇ।
ਚਾਚਾ ਤੂੰ ਬੋਲ ਹੁਣ, ਤੂੰ ਦੋ ਗੱਲਾਂ ਤੂੰ ਬੋਲ।
ਤੂੰ ਬੋਲ।
ਹਾਂ।
ਅੱਜ ਅਸੀਂ ਸਾਰੀ ਦਸ ਪੰਦਰਾਂ ਬੰਦੇ ਖੜੇ ਹਾਂ, ਕਿੱਥੇ ਦੋ ਸੌ ਬੰਦੇ ਦਾ ਧੂਈ ਤੇ ਇਕੱਠ ਹੁੰਦਾ ਸੀ, ਦੋ ਪੱਤੀਆਂ ਦਾ ਇਕੱਠ ਹੁੰਦਾ ਸੀ, ਬਹੁਤ ਵੱਡਾ ਇਕੱਠ ਹੁੰਦਾ ਸੀ। ਅੱਜ ਜਿਹੜਾ ਸਾਰੀ ਦਸ ਬੰਦੇ ਧੂਈ ਤੇ ਖੜੇ ਹਾਂ।
ਇਹ ਆਪਣਾ ਵਿਰਸਾ ਸਮਾਪਤ ਹੋ ਗਿਆ, ਉਹੀ ਗੱਲ ਹੈ।
ਹੂੰ ਹੂੰ।
ਤੇ ਸਾਰੇ ਬੱਚਿਆਂ ਨੂੰ ਵੀ ਗੱਲ ਹੈ, ਅੱਗੇ ਪੀੜ੍ਹੀ ਨੂੰ ਗੱਲ ਹੈ ਵੀ ਸਾਰੇ ਆਪਣੀ ਵਿਰਾਸਤ ਨਾਲ ਜੁੜੋ। ਜਿਹੜੀ ਧੂਈ ਹੁੰਦੀ ਹੈ, ਇਹ
ਭਾਈਚਾਰੇ ਨਾਲ।
ਹਾਂ, ਭਾਈਚਾਰਾ।
ਭਾਈਚਾਰਾ ਸਭ ਤੋਂ ਵੱਡੀ ਗੱਲ ਹੈ ਤੇ ਰਿਸ਼ਤਾ ਬਾਅਦ ਚ ਹੁੰਦਾ, ਭਾਈਚਾਰਾ ਪਹਿਲਾਂ ਹੁੰਦਾ ਹੈ।
ਹਾਂ।
ਬਸ ਇਹੀ ਬੇਨਤੀ ਹੈ ਆਪਣੀ ਤਾਂ।
ਵੈਰੀ।